ਅੱਜ ਅਸੀਂ ਜਾਣਨਾ ਹੈ ਕਿ ਸਲੋਕ ਭੀ ਮਹੱਲੇ ਪਹਿਲੇ ਕੇ ਲਿਖੇ ਦਾ ਅਰਥ ਕੀ ਹੈ। ਕੱਲ੍ਹ ਇੱਕ ਵੀਰ ਨੇ ਫੋਨ ਤੇ ਪੁੱਛਿਆ ਕਿ ਵੀਰ ਜੀ, ਅਸੀਂ ਰੋਜ਼ਾਨਾ ਆਸਾ ਦੀ ਵਾਰ ਦਾ ਪਾਠ ਕਰਦੇ ਹਾਂ ਤੇ ਅਸੀਂ ਰੋਜ਼ਾਨਾ ਹੀ ਇੱਕ ਸਿਰਲੇਖ ਪੜ੍ਹਦੇ ਹਾਂ, ਸਲੋਕ ਭੀ ਮਹੱਲੇ ਪਹਿਲੇ ਕੇ ਲਿਖੇ। ਵੀਰ ਜੀ, ਜਦੋਂ ਆਸਾ ਦੀ ਵਾਰ ਦਾ ਪਾਠ ਅਸੀਂ ਪੜ੍ਹਦੇ ਹਾਂ ਜਾਂ ਦਰਸ਼ਨ ਕਰਦੇ ਹਾਂ ਤੇ ਉਹਦੇ ਵਿੱਚ ਸਾਨੂੰ ਵੇਖਣ ਨੂੰ ਮਿਲਦਾ ਕਿ ਸ਼ਲੋਕ ਤੇ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਵੀ ਦਰਜ ਨੇ। ਇੱਥੇ ਤੇ ਲਿਖਿਆ ਹੋਇਆ ਸਲੋਕ ਭੀ ਮਹੱਲੇ ਪਹਿਲੇ ਕੇ ਲਿਖੇ, ਤੇ ਵੀਰ ਜੀ ਅੰਦਰ ਤੇ ਦੂਜੇ ਪਾਤਸ਼ਾਹ ਦੇ ਸ਼ਲੋਕ ਵੀ ਦਰਜ ਨੇ। ਇਹਦਾ ਕੀ ਅਰਥ ਹੈ? ਇਹਦੇ ਲਈ ਆਪਾਂ ਨੂੰ ਜਾਣਨਾ ਪਵੇਗਾ ਕਿ ਜਿਹੜੀ ਵਾਰ ਹੁੰਦੀ ਹੈ ਨਾ, ਉਹਦਾ ਮੂਲ ਪਾਠ ਪੌੜੀਆਂ ਹੁੰਦੇ ਆ। ਜਿਵੇਂ ਅਸੀਂ ਪੜ੍ਹਦੇ ਹਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ, ਉਹਨਾਂ ਦੇ ਵਿੱਚ ਦਰਸ਼ਨ ਕਰਨ ਨੂੰ ਮਿਲਣਗੇ ਕਿ ਉਹਨਾਂ ਨਾਲ ਕੋਈ ਵੀ ਸ਼ਲੋਕ ਦਰਜ ਨਹੀਂ ਹੈ। ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ 22 ਵਾਰਾਂ ਸਾਨੂੰ ਮਿਲਦੀਆਂ ਨੇ, ਉਹਨਾਂ ਵਿੱਚੋਂ ਦੋ ਵਾਰਾਂ ਐਸੀਆਂ ਨੇ ਜਿਨ੍ਹਾਂ ਦੇ ਨਾਲ ਕੋਈ ਸ਼ਲੋਕ ਦਰਜ ਨਹੀਂ ਹੈ। ਇਹ ਜਿਹੜੇ ਸ਼ਲੋਕ ਜੋੜੇ ਨੇ ਨਾ, ਆਪਾਂ ਪੜ੍ਹਦੇ ਹਾਂ ਕਿ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਵੇਲੇ ਇਹਨਾਂ ਦੇ ਪੌੜੀਆਂ ਦੇ ਨਾਲ ਸ਼ਲੋਕ ਜੋੜੇ ਨੇ। ਪਰ ਅਸਲ ਵਿੱਚ ਜਿਹੜੀ ਵਾਰ ਹੈ ਨਾ ਆਸਾ ਕੀ, ਇਹਦੇ ਵਿੱਚ ਜਿਹੜੇ ਸ਼ਲੋਕ ਨੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਪੌੜੀਆਂ ਦੇ ਨਾਲ ਜੋੜੇ ਨੇ। ਭਾਵ ਜਿਹੜੀ ਪੌੜੀਆਂ ਦੇ ਨਾਲ ਸ਼ਲੋਕ ਜੋੜਨ ਦੀ ਰੀਤ ਹੈ ਨਾ, ਉਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਤੋਰੀ ਹੈ। ਤੇ ਜਿਹੜੀ ਆਸਾ ਦੀ ਵਾਰ ਦੇ ਵਿੱਚ ਸ਼ਲੋਕ ਨੇ, ਉਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਉਚਾਰਨ ਕੀਤੇ ਨੇ, ਆਪ ਨਾਲ ਦਰਜ ਕੀਤੇ ਨੇ। ਇਹ ਸਾਰੀ ਰੂਪ ਰੇਖਾ ਬਣਤਰ ਜਿਹੜੀ ਹੈ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਹੈ। ਇਸ ਕਰਕੇ ਇੱਥੇ ਸਿਰਲੇਖ ਹੈ ਸਲੋਕ ਭੀ ਮਹੱਲੇ ਪਹਿਲੇ ਕੇ ਲਿਖੇ, ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਸ਼ਲੋਕ ਆਪ ਪੌੜੀ ਦੇ ਨਾਲ ਦਰਜ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।